ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਪ੍ਰਵਿੰਦਰ ਸਿੰਘ ਰਾਜਾ ਟਾਂਡਾ ਉੜਮੁੜ ਹੁਸ਼ਿਆਰਪੁਰ ਤੋਂ। ਅ, ਅੱਜ ਅਸੀਂ ਪਹੁੰਚੇ ਹਾਂ ਜੀ ਹੁਸ਼ਿਆਰਪੁਰ ਦੇ ਵਿੱਚ ਬਿਆਸ ਦਰਿਆ ਦੇ ਕੋਲ ਪਿੰਡ ਰੜਾ। ਔਰ ਆਪ ਸਭ ਨੂੰ ਮੈਂ ਦੱਸਣਾ ਚਾਹੁੰਦਾ ਕਿ ਜੋ ਇਸ ਟਾਈਮ ਤਾਜ਼ਾ ਹਾਲਾਤ ਨੇ, ਜਿਹੜੇ ਵੀ ਪਾਣੀ ਦਾ ਮਤਲਬ ਪੱਧਰ ਆ, ਕਹਿ ਲਓ ਪੋਂਗ ਡੈਮ ਚੋਂ ਪਾਣੀ ਛੱਡਿਆ ਗਿਆ, ਪਹਾੜਾਂ ਵਿੱਚ ਲਗਾਤਾਰ ਬਾਰਿਸ਼ ਦਾ ਮਾਹੌਲ ਆ, ਉਹਦੇ ਬਾਰੇ ਜਿਹੜੀਆਂ ਖਬਰਾਂ ਆ ਰਹੀਆਂ ਤੇ ਉਸ ਖਬਰਾਂ ਦੇ ਸੱਚ ਦਾ ਮਤਲਬ ਜਿਹੜੀ ਗੱਲ ਆ ਉਹ ਤੁਹਾਡੇ ਅੱਗੇ ਪੇਸ਼ ਕਰਨ ਜਾ ਰਹੇ ਆ। ਮੈਂ ਇਸ ਟਾਈਮ ਖੜਾ ਹਾਂ ਜੀ ਬਿਆਸ ਦਰਿਆ ਰੜਾ ਪਿੰਡ, ਜਿਹਨੂੰ ਅਸੀਂ ਕਹਿ ਲਓ ਰੜੇ ਵਾਲਾ ਪੁਲ ਕਿਹਾ ਜਾਂਦਾ ਆ, ਉੱਥੇ ਖੜਾ ਆ ਜੀ। ਤੇ ਇਸ ਟਾਈਮ ਜਿਹੜੇ ਤਾਜ਼ਾ ਹਾਲਾਤ ਆ ਉਹ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਪਾਣੀ ਆ ਉਹ ਬਹੁਤ ਜ਼ਿਆਦਾ ਇਸ ਟਾਈਮ ਵਧਿਆ ਹੋਇਆ ਆ। ਤੇ ਇਸ ਟਾਈਮ ਬਿਲਕੁਲ ਨਾਲੋਂ ਨਾਲ ਇਹ ਜਿਹੜਾ ਆ, ਇਹ ਜਿਹੜਾ ਇੱਥੇ ਬੰਨ ਧੂਸੀ ਬੰਨ ਜਿਹਨੂੰ ਕਿਹਾ ਜਾਂਦਾ ਆ, ਉੱਥੇ ਤੱਕ ਪਹੁੰਚਣ ਵਾਲਾ ਹੀ ਆ। ਜਾਂ ਆਪਾਂ ਕਹਿ ਲਈਏ ਕਿ ਮੈਂ ਇੱਥੇ ਜਿਹੜੇ ਵਸਨੀਕ ਉਹਨਾਂ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਜੀ ਪਹਿਲਾਂ ਪਾਣੀ ਉਹ ਪੈਲੀਆਂ ਤੋਂ ਪਿੱਛੇ ਸੀਗਾ ਤੇ ਅੱਜ ਪਾਣੀ ਥੋੜਾ ਹੋਰ ਵੱਧ ਚੁੱਕਾ ਆ ਤੇ ਹੋ ਸਕਦਾ ਕਿ ਪੋਂਗ ਡੈਮ ਚੋਂ ਪਾਣੀ ਹੋਰ ਛੱਡਿਆ ਜਾਵੇ ਤਾਂ ਪਾਣੀ ਦਾ ਪੱਧਰ ਵਾਧਾ ਪਿਆ ਆ। ਤੇ ਇਸੇ ਤਰ੍ਹਾਂ ਸਾਡੇ ਨਾਲ ਇੱਥੇ ਇੱਕ ਅੰਕਲ ਜੀ ਜੁੜੇ ਆ, ਇਹਨਾਂ ਨਾਲ ਗੱਲਬਾਤ ਕਰਦੇ ਆ ਤੇ ਇਹਨਾਂ ਕੋ ਇਹਨਾਂ ਤੋਂ ਜਾਣਦੇ ਆ ਇੱਥੇ ਦੇ ਹਾਲਾਤਾਂ ਬਾਰੇ। ਤੇ ਇਹ ਬੋਟ ਅ, ਜਿਹੜੀ ਇੱਥੇ ਕਿਸ਼ਤੀ ਬੋਟਮੈਨ ਹੈ, ਜਿਹੜੀ ਕਿਸ਼ਤੀ ਇੱਥੇ ਚੱਲਦੀ ਆ, ਉਹਦੇ ਇੱਥੇ ਕਾਰਵਾਈ ਕਰਦੇ ਆ। ਤੇ ਚਲੋ ਗੱਲ ਕਰਦੇ ਆ ਅੰਕਲ ਜੀ ਨਾਲ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ।
ਅੰਕਲ ਜੀ, ਤੁਸੀਂ ਮੈਨੂੰ ਇਹ ਦੱਸੋ ਕਿ ਇੱਥੇ ਜਿਹੜਾ ਪਾਣੀ ਦਾ ਪੱਧਰ ਪਹਿਲਾਂ ਘਟਿਆ ਸੀਗਾ ਤੇ ਹੁਣ ਪਾਣੀ ਦਾ ਪੱਧਰ ਕਹਿੰਦੇ ਵੱਧ ਰਿਹਾ ਆ, ਥੋੜਾ ਥੋੜਾ ਵੱਧ ਰਿਹਾ ਆ।
ਥੋੜਾ ਥੋੜਾ ਹੁੰਦਾ ਜੀ।
ਤੇ ਵਧਣ ਦੇ ਨਾਲ ਤੁਹਾਨੂੰ ਇੱਥੇ ਜਿਹੜੇ ਵਸਨੀਕ ਆ ਉਹਨਾਂ ਨੂੰ ਕੀ ਕੀ ਪਰੇਸ਼ਾਨੀਆਂ ਆਉਂਦੀਆਂ ਆ?
ਉਹ ਤਾਂ ਬਹੁਤ ਹੁੰਦੀਆਂ ਜੀ, ਵਿਚਾਰੇ ਤੰਗੀ ਬੜੀ ਹੁੰਦੀ ਆ, ਡੰਗਰਾਂ ਦੀ ਤੰਗੀ ਹੁੰਦੀ ਆ, ਆ- ਆਪ ਦੀ ਤੰਗੀ ਹੁੰਦੀ ਇਹਨਾਂ ਨੂੰ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਤੇ ਜੇ ਪ- ਧੁੱਸੀ ਦੇ ਉਹ ਸੜਕ ਤੇ ਬਹਿੰਦੇ ਆ ਜਨਤਾ।
ਅੱਛਾ ਜੀ। ਇਹ ਅੰਕਲ ਜੀ ਜਿਹੜਾ ਆਹ ਮਤਲਬ ਆ ਬਣਿਆ ਹੋਇਆ ਹੈ ਇੱਥੇ ਬੰਨ, ਤੇ ਇਹ ਬੰਨ ਤੋਂ ਕਿੰਨਾ ਕਿੰਨਾ ਪਾਣੀ ਚੱਲ ਜਾਂਦਾ ਜੀ?
ਹਾਂਜੀ ਹਾਂਜੀ। ਇਹ ਬੰਨ ਦਾ ਹੀ ਪੂਰਾ ਟੱਚ ਹੋ ਜਾਂਦਾ ਜੀ।
ਅੱਛਾ ਜੀ।
ਹੂੰ।
ਤੇ ਇੱਥੇ ਜਿਹੜੇ ਵਸਨੀਕ ਆ ਉਹਨਾਂ ਨੂੰ ਕੀ ਕੀ ਪਰੇਸ਼ਾਨੀ ਆਉਂਦੀ ਆ?
ਉਹ ਤਾਂ ਬਹੁਤ ਹੁੰਦੀ ਜੀ, ਜਿੱਦਾਂ ਹੁਣ ਸੜਕ ਤੇ ਬਹਿੰਦੇ ਆ, ਡੰਗਰ ਵੀ ਖੜਦੇ ਆ, ਵੀਹ ਵੀਹ ਬਾਈ ਬਾਈ ਮਹੀਆਂ ਬੇੜੇ ਨਾਲ ਬੰਨ੍ਹ ਕੇ ਲਿਆਈ ਦੀਆਂ, ਸਾਈਡਾਂ ਨਾਲ ਬੰਨ੍ਹ ਕੇ।
ਹਾਂਜੀ। ਅੱਛਾ ਜੀ।
ਤੇ ਜਦੋਂ ਪਿਛਲੀ ਵਾਰੀ ਪਾਣੀ ਆਇਆ ਸੀ, ਤੁਹਾਨੂੰ ਪਤਾ ਹੀ ਹੋਣਾ ਜੀ, ਪਿਛਲੀ ਵਾਰੀ ਪਾਣੀ ਆਇਆ ਸੀ।
ਠੀਕ ਹੈ ਜੀ। ਠੀਕ ਹੈ ਜੀ। ਰੁਕਿਓ ਰੁਕਿਓ ਰੁਕਿਓ।
ਹਾਂਜੀ, ਫਸਲ ਮਾਰੀ ਜਾਂਦੀ ਆ ਤੇ ਫਸਲ ਦਾ ਹੁਣ ਰਹਿੰਦਾ ਕੀ, ਫੱਕਾ ਕੀ ਤੇ ਆ, ਝੋਨੇ ਮਾਰੇ ਜਾਂਦੇ ਆ, ਖਤਮ ਹੋ ਜਾਂਦੀ ਆ।
ਅੱਛਾ ਜੀ। ਫਸਲ ਖਤਮ ਹੋ ਜਾਂਦੀ ਆ।
ਤੇ ਜਿਹੜੇ ਪੱਠੇ ਆ, ਆਹ ਵੇਖੋ ਪੱਠੇ ਹੀ ਮਰੇ ਆ।
ਅੱਛਾ ਜੀ, ਆਹ ਪੱਠੇ ਜਿਹੜੇ ਆ।
ਹਾਂਜੀ, ਝੋਨਾ ਦੇ ਹਿਸਾਬ ਨਾਲ ਇੱਕ ਇੱਕ ਹੁਣ ਪਾਣੀ ਆਇਆ, ਪਾਣੀ ਫਿਰਦਾ ਝੋਨਾ ਹੀ ਮਰ ਜਾਣਾ।
ਅੱਛਾ, ਮਤਲਬ ਉਹ ਜਿੱਦਾਂ ਦੇ ਹਾਲਾਤ ਬਣੇ ਹੋਏ ਆ ਕਿ ਅਗਰ ਪਾਣੀ ਆ ਗਿਆ ਤੇ ਝੋਨਾ ਥੋੜਾ ਜਿਹਾ ਬਚਿਆ, ਕਹਿ ਲਓ ਹੱਥ ਡੇਢ ਹੱਥ ਹੀ ਬਚਿਆ ਆ।
ਹਾਂਜੀ, ਹੂੰ। ਡੇ ਡੇ ਹਾਂਜੀ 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 ਡੁੱਬ ਜਾਣਾ, ਇਹ ਰਹਿਣਾ ਕੱਖ ਨਹੀਂ ਇਹਦਾ।
ਠੀਕ ਆ, ਤੇ ਇਹਦੇ ਵਿੱਚ ਝੋਨਾ ਸਾਰਾ ਡੁੱਬ ਜਾਣਾ ਹੈ। ਠੀਕ ਆ। ਤੇ ਤੁਸੀਂ ਕਿਸ਼ਤੀ ਚਲਾਉਂਦੇ ਆ, ਤੇ ਤੁਹਾਨੂੰ ਕਿਸ਼ਤੀ ਚਲਾਉਣ ਦੇ ਵਿੱਚ ਮਤਲਬ ਇੱਥੇ ਜਦੋਂ ਆਹ ਟਾਈਮ ਆਉਂਦਾ ਆ, ਉਦੋਂ ਕੀ ਕੀ ਤੁਸੀਂ ਇੱਥੇ ਕਾਰਵਾਈ ਕਰਦੇ ਆ?
ਹਾਂਜੀ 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 ਕਾਰਵਾਈ ਕਰਦੇ, ਜਨਤਾ ਕੱਢਦੇ ਆ, ਜਨਤਾ ਦੀ ਸੇਵਾ ਕਰਦੇ ਆ ਜਿੰਨੀ ਜੋਗੇ ਹੈਗੇ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਹੂੰ।
ਤੇ ਕਿੰਨੇ ਕੀ ਕੀ ਉਹਦੇ ਵਿੱਚ ਕਰਦੇ ਜਨਤਾ ਦੀ ਸੇਵਾ 'ਚ, ਮਤਲਬ ਜ਼ਿਆਦਾਤਰ ਜਿੱਦਾਂ ਮਾਲ ਡੰਗਰ?
ਜਨਤਾ ਹੀ ਜਿੱਦਾਂ ਹੁਣ ਸਾਈਡਾਂ ਨਾਲ ਮਹੀਆਂ, ਉਦੋਂ ਪਾਣੀ ਆਇਆ ਸੀ, ਸਾਈਡਾਂ ਨਾਲ ਮਹੀਆਂ ਬੰਨ ਕੇ ਵੀਹ ਵੀਹ ਬਾਈ ਬਾਈ ਮਹੀਆਂ ਬੰਦੀਆਂ ਸੀ, ਉਹ ਨੈਟ 'ਚ ਹੀ ਆਈਆਂ ਹੋਣੀਆਂ ਤੇ ਤੁਹਾਨੂੰ ਨਹੀਂ ਪਤਾ ਹੋਊਗਾ।
ਹਾਂਜੀ। ਅੱਛਾ ਜੀ। ਹਾਂਜੀ। ਅੱਛਾ ਜੀ।
ਹਾਂ।
ਠੀਕ ਹੈ, ਧੰਨਵਾਦ ਅੰਕਲ ਜੀ।
ਹਾਂਜੀ।
ਤੇ ਇਹ ਸਨ ਇੱਥੇ ਅੰਕਲ ਕਿਸ਼ਤੀ ਦੀ ਜਿਹੜੀ ਇੱਥੇ ਸਰਵਿਸ ਦਿੰਦੇ ਆ, ਬੋਟਮੈਨ ਕਹਿ ਲਓ, ਤੇ ਇਹ ਦੱਸਦੇ ਪਏ ਆ ਕਿ ਪਾਣੀ ਦਾ ਜਿਹੜਾ ਵਹਾਅ ਆ ਕਾਫੀ ਵਧਿਆ ਹੋਇਆ ਆ ਤੇ ਪ੍ਰਸ਼ਾਸਨ ਪੂਰਾ ਸਤਰਕ ਆ ਜੀ।
ਵੋਟਮੈਨ
ਪ੍ਰਸ਼ਾਸਨ ਨੇ ਆਪਣੇ ਜਿੰਨਾ ਵੀ ਕਹਿ ਲਓ ਅਲਰਟ ਕੀਤਾ ਹੋਇਆ ਆ ਪੂਰੇ ਪੰਜਾਬ ਦੇ ਵਿੱਚ, ਜਿੱਥੇ ਵੀ ਹੜ੍ਹ ਦਾ ਕੋਈ ਲੱਗਦਾ ਮਾਹੌਲ ਆ ਜਾਂ ਡਰ ਦਾ ਮਾਹੌਲ ਆ, ਤੇ ਉੱਥੇ ਪ੍ਰਸ਼ਾਸਨ ਉੱਥੇ ਲਗਾਤਾਰ ਆਪਣੀ ਡਿਊਟੀ ਨਿਭਾ ਰਿਹਾ ਆ। ਬਾਕੀ ਭਾਈ ਇੱਕੋ ਹੀ ਗੱਲ ਤੁਹਾਨੂੰ ਕਹਿਣਾ ਚਾਹੁੰਦਾ ਆ, ਇਹ ਅਫਵਾਹਾਂ ਤੋਂ ਵੀ ਬਚੋ। ਅੱਜ ਕੱਲ ਕਈ ਲੋਕੀ ਵੀਡੀਓ ਪਾ ਪਾ ਕੇ, ਪੁਰਾਣੀਆਂ ਵੀਡੀਓ ਨੈੱਟ ਤੇ ਚਾੜ ਚਾੜ ਕੇ ਲੋਕਾਂ ਨੂੰ ਡਰਾਈ ਜਾਂਦੇ ਆ।
ਨੈਟ 'ਚ ਦਿਖਾ ਡਰਾਉਂਦੇ ਡਰਾਉਂਦੇ
ਭਾਈ ਦੇਖੋ, ਅੱਗੇ ਹੀ ਲੋਕੀ ਬੜੇ ਪਰੇਸ਼ਾਨ ਡਰੇ ਹੋਏ ਆ।
ਡਰੇ ਆ, ਡਰੇ ਜਾਂਦੇ।
ਆ ਦੇਖੋ ਹੁਣ ਇੱਕ ਇਹ ਆਪਾਂ ਗੱਲ ਕਰੀਏ ਕਿ ਤੁਸੀਂ ਬੰਨ ਤੇ ਹੀ ਖੜੇ ਆ ਜੀ, ਆ ਨਾਲ ਦੋ ਚਾਰ ਕਦਮਾਂ ਦੇ ਉੱਤੇ ਕਿੰਨੇ ਘਰ ਆ ਹਨਾ।
ਹਾਂਜੀ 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 ਹਾਂ, ਬਹੁਤ ਘਰ ਹੈ ਜੀ।
ਜਿੱਦਾਂ ਤੁਸੀਂ ਵੀਡੀਓ ਪਾ ਦਿੰਦੇ ਜੀ, ਉਹ ਤਲਵਾੜੇ ਡੈਮ ਦੇ ਵਿੱਚ ਪਾਣੀ ਆ ਗਿਆ ਜੀ, ਉਹ ਪੁਰਾਣੀਆਂ ਵੀਡੀਓ ਪਾਈ ਪਿਛਲੀਆਂ ਪਾਈ ਜਾਂਦੇ ਆ, ਲੋਕਾਂ ਦਾ ਐਵੇਂ ਜੀਣਾ ਹਰਾਮ ਕੀਤਾ।
ਉਹ ਪਿਛਲਾ ਪਿਛਲਾ ਦਿਖਾ ਦਿੰਦੇ ਆ, ਪਾਈ ਜਾਂਦੇ ਆ, ਜੀਣਾ ਆਰਾਮ ਕਰ ਦਿੰਦੇ ਆ।
ਤੇ ਭਾਈ ਬੇਨਤੀ ਆ ਕਿ ਹੱਥ ਜੋੜ ਕੇ ਨਾ ਕੰਮ ਕਰੋ। ਤੇ ਬਾਕੀ ਮੈਂ ਹੋਰ ਵੀ ਤੁਹਾਨੂੰ ਇਸ ਜਿਹੜੇ ਇਲਾਕੇ ਦੀ ਵੀਡੀਓ ਅੱਗੇ ਦਿਖਾਲਦਾ ਆ, ਤੇ ਵੀਡੀਓ ਨੂੰ ਮਤਲਬ ਸ਼ੇਅਰ ਕਰਿਓ ਤੇ ਬਣੇ ਰਹੋ ਵੀਡੀਓ ਤੇ। ਚੱਲਦੇ ਆ ਅੱਗੇ ਤੇ ਦੇਖਦੇ ਆ ਅੱਗੇ ਦਾ ਮਾਹੌਲ। ਤੇ ਪਾਣੀ ਅੰਕਲ ਜੀ ਕਿੱਥੇ ਤੱਕ ਚੱਲ ਜਾਂਦਾ ਆ?
ਪਾਣੀ ਪਹਿ- ਪਹਿਲਾ ਪਾਣੀ ਦਾ ਬੰਨ ਟੁੱਟ ਗਿਆ ਸੀ।
ਆਹ ਵਾਲਾ?
ਹਾਂ, ਇਹ ਹੁਣ ਤਾਜ਼ਾ ਬਣਿਆ ਬੰਨ, ਇਹ ਕੱਚਾ ਬੰਨ ਹੁੰਦਾ ਸੀ ਮੈਨੂੰ, ਤੇ ਟੁੱਟ ਗਿਆ ਸੀ ਇੱਥੋਂ ਬੰਨ ਬੱਧਾ ਸੀ ਕੱਚਾ, ਤੇ ਕੱਚਾ ਬੰਨ ਪਾਣੀ ਨੇ ਤੋੜਤਾ ਸੀ।
ਅੱਛਾ। ਅੱਛਾ ਜੀ। ਅੱਛਾ ਜੀ।
ਆਹ ਵੇਖੋ ਜਗ੍ਹਾ ਇੱਧਰ,
ਅੱਛਾ ਜੀ। ਹਾਂਜੀ ਹਾਂਜੀ ਅੰਕਲ ਜੀ।
ਇੱਥੇ ਬੇੜਾ ਅਟੈਚ ਹੋਇਆ ਸੀ,
ਅੱਛਾ ਜੀ।
ਦੋ ਗਾਈਆਂ ਸੀ, ਦੋ ਗਾਂ, ਇੱਕ ਗਾਈ ਲੰਘੀ ਵਿੱਚ ਦੀ, ਤੇ ਇੰਨਾ ਪਾਣੀ, ਸਪੀਡ ਪਾਣੀ ਦੀ, ਲੱਫ ਮੇਰੇ ਬਰਾਬਰ ਸਿਰ ਤੇ ਪੈਂਦੀ ਸੀ।
ਅੱਛਾ ਜੀ। ਹਾਂਜੀ। ਅੱਛਾ ਜੀ।
ਦੋ ਲੱਫਾਂ ਨਾਲ ਸਾਡਾ ਬੇੜਾ ਡੁੱਬ ਗਿਆ ਤੇ ਇਹਨਾਂ ਟੱਚ ਬੇੜਾ ਹੋਇਆ,
ਅੱਛਾ ਜੀ। ਇਹ ਜਗ੍ਹਾ ਦੇ ਨਾਲ
ਟੱਚ ਹੋਇਆ, ਜਗ੍ਹਾ ਹੀ ਬਚ ਗਈ, ਨਹੀਂ ਤੇ ਨਾ ਵਾ ਲੱਗਦਾ ਜਗ੍ਹਾ ਟੱਟ ਜਾਣੀ ਸੀ।
ਅੱਛਾ ਜੀ। ਅੱਛਾ ਜੀ।
ਹਾਂਜੀ ਹਾਂਜੀ।
ਤੇ ਅੰਕਲ ਜੀ ਤੇ ਫਿਰ ਹੋਰ ਕੀ ਕੀ ਸਮੱਸਿਆਵਾਂ ਆਉਂਦੀਆਂ ਆ?
ਹੋਰ ਇਹਨਾਂ ਨੂੰ ਵਿਚਾਰੇ ਨੂੰ।
ਇੱਕ ਮਿੰਟ ਰੁਕਿਓ।